ਰਾਜੀ ਬੜਿੰਦ ਘੋਰੀਆ ਨਾਲ ਰਾਹ ਪਿਆਰ ਪਿਆਰ ਅੱਛਾ ਸਾਥ ਮਿਲਿਆ ਵੀ ਦੁਸ਼ਮਣੀਆਂ ਤਾਂ ਜਿਸ ਦਿਨ ਤੋਂ ਇਸ ਫੀਲਡ ਦੇ ਵਿੱਚ ਆਇਆ ਉਸੇ ਦਿਨ ਤੋਂ ਚੱਲਦੀਆਂ ਸੀ ਪਰੰਤੂ ਇਹ ਵੀ ਸਰਕਾਰ ਦੇ ਵਿੱਚ ਸੀ ਇਹਨਾਂ ਨੇ ਧਿਆਨ ਰੱਖਿਆ ਤਾਂ ਮੈਨੂੰ ਲੱਗਦਾ ਜੇ 2 ਸਾਲ ਵੱਧ ਚੋਂ ਗਿਆ ਤਾਂ ਸ਼ਾਇਦ ਹੋਰਜੀ ਬੜਿੰਦ ਦੀ ਵਧਾਉਣ ਕੀ ਗੋ ਹੈ ਸਮੇਂ ਦੇ ਉੱਤੇ ਕੋਈ ਚੀਜ਼ ਦਾ ਇਲਾਜ ਕਰ ਦੇਣਾ ਸਮੇਂ ਦੇ ਉੱਤੇ ਕੋਈ ਪੈਰ ਵੇ ਕਰ ਲੈਣੀ ਕਿਸੇ ਗਲਤੀ ਤਾਂ ਬੱਟੀਆਂ ਹੁਣੇ ਆਈ ਵਾਰ ਡਲ ਜਾਂਦੀ ਸੀ ਘੱਟੋ ਘੱਟ 4-5 ਵਾਰ ਮੇਰੇ ਘਰੋਂ ਬੁੱਕਾ ਵਾਲੇ ਮੁਰੇ ਤਾਂ ਆਈ ਵਾਰ ਪ੍ਰਮਾਤਮਾ ਹੱਥ ਦੇ ਕੇ ਰੱਖ ਲੈਂਦਾ ਸੀ ਤਾਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਯਾਰ ਇਹ ਰਹਾ ਮੇਰਾ ਬੱਚਾ ਕੀ ਗਲਤ ਕਰਦਾ ਸੀ ਜਿਹਦੇ ਮਗਰ ਇੰਨੇ ਲੋਕ ਨੂੰ ਡੁੱਕਾ ਲੱਪੇ 6 ਮਹੀਨੇ ਤੋਂ ਦੁਨੀਆ ਤੋਂ ਜਾਣ ਲੱਗਿਆ ਨਾਲ ਲੈ ਕੇ ਗਿਆ ਗੁਨਾਹ ਕਰਦਾ ਸੀ ਕਿਹੜਾ ਨਸ਼ਾ ਵੇਚਦਾ ਸੀ ਕਿਹੜਾ ਕੋਈ ਬਾੜੀ ਸਿੱਖਿਆ ਦਿੰਦਾ ਸੀ ਕੋਈ ਸਮਝ ਤੋਂ ਪਰੇ ਐਸ ਗੱਲ ਤੋਂ ਇਹਨਾਂ ਨੇ ਬੇਵਜ੍ਹਾ ਦੁਸ਼ਮਣਿਆਤਾ ਕਰਕੇ ਮੇਰੇ ਬੱਚੇ ਨੂੰ ਜਾਨੋਂ ਪਹੁੰਚਾਉਂਦਾ ਕਰਤਾ ਪਰ ਸਾਨੂੰ ਕੋਈ ਗੈਂਗਸਟਰ ਵਗੈਰਾ ਨਹੀਂ ਮਾਰ ਸਕਦੇ ਸੀ ਸਾਨੂੰ ਮਰਵਾਇਆ ਸਰਕਾਰ ਦੀਆਂ ਨੀਤੀਆਂ ਨੇ ਐਵੇਂ ਪ੍ਰਭਾਵੰਤਮਾਨ ਸਰਕਾਰ ਦੇ ਰੋਲ ਨੇ ਸੈਂਟਰ ਦੀ ਬੀਜੇਪੀ ਦੇ ਰੋਲ ਜਿਨ੍ਹਾਂ ਨੇ ਅੱਜ ਤੱਕ ਇਹ ਸਾਰੇ ਬਦਮਾਸ਼ਾਂ ਨੂੰ ਸੁਲ੍ਹਾੜ ਕੇ ਰੱਖਿਆ ਹੋਇਆ ਹੁਣ ਕਾਹਨ ਤੁਹਾਡੇ ਵਿੱਚ ਫਿਰ ਇੰਡੀਆਡੇਟ ਬੀਜੇਪੀ ਵਾਲਾ ਆ ਕੇ ਵੋਟਾਂ ਮੰਗਣ ਆਮ ਪਾਰਟੀ ਵਾਲਾ ਆ ਗਏ ਮੇਰੀ ਕੀ ਗਲਤੀ ਪੁੱਛ ਲੋ ਕਿ ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਟਿਕਟਾਂ ਦਿੱਤੀਆਂ ਨੇ ਉਹਨਾਂ ਦੀ ਬਦਮਾਸ਼ਾਂ ਦੇ ਨਾਲ ਕੀ ਸੰਜਪੱਲ ਗਿਆ ਜੇ ਅਸੀਂ ਤੁਹਾਨੂੰ ਫਿਰ ਕਿਉਂ ਦੇਈ ਜੇ ਅਸੀਂ ਕਮਾਈ ਕਰਦੇ ਆਂ ਅਸੀਂ ਆਪਦੇ ਸਾਧਨਾਂ ਤੋਂ ਕੰਮ ਕਰਦੇ ਹੋਏ ਤੁਹਾਡੇ ਟੈਕਸ ਦੇਣੋਰੇ ਕਿਉਂ ਦੇ ਨਹੀਂ ਸੀ ਇਹਨਾਂ ਜਵਾਕ 200 ਰੁਪਿਆ ਸਾਲ ਦਾ ਟੈਕਸ ਭਰਦਾ ਹੈ ਉਹ ਤੁਹਾਡੇ ਸਰਕਾਰ ਦਾ ਬੋਝ ਪਰ ਇਹਨਾਂ ਤੁਹਾਡੇ ਪਰ ਇਹ ਤੁਹਾਡੇ ਕੀ ਕਰਾਂਦੀ ਹੈ ਵੀ ਤੁਹਾਡੀ ਇੱਕ ਮਹੀਨੇ ਤੇ ਫਿਰ ਦੂਜਾ ਆ ਜੂ ਬੂਕ ਲੈ ਕੇ ਤੁਹਾਡਾ ਜਿਹੜਾ ਵੀ ਇੱਕ ਵਾਰ ਤਾਂ ਆਮਨੇ ਪੋਨਾ ਕਿੰਨਾ ਜਿਉਣਾ ਦੁੱਧੇ ਗਿਪੜਾ ਹੋਇਆ ਲਾਈਨ ਆਊਟ ਦੀ ਜਿਹੜੀ ਹਾਲਤਾਂ ਇਹ ਸਰਕਾਰ ਦੇ ਇੰਨੀ ਜਗਮੀ ਕਰਦੀ ਵੀ ਸਾਰੇ ਪਾਸੇ ਡੈਰੀ ਡ ਮਾਹੌਲ ਇਨਾ ਵਿਖਰਾਵ ਕਰਦਾ ਵੀ ਅੱਗੇ ਕੀ ਦੁਸ਼ਮਣੀ ਵੀ ਕਿਸੇ ਦੀ ਹੁੰਦੀ ਤਾਂ ਭੀ ਬੰਦਾ ਧਿਆਨ ਹਰੇਕ ਬੰਦਾ ਦੁਸ਼ਮਣੀ ਦੇ ਵਿੱਚ ਵੀ ਰੱਖਦਾ ਸੀ ਹੁਣ ਤਾਂ ਯਾਰ ਇਹ ਕੁੜੀ ਨੂੰ ਦੇਖਦੇ ਕੱਤੀ ਨਹੀਂ ਦੇਖਦੇ ਬਾਲ ਬੱਚਾ ਵੀ ਦੇਖਦੇ ਦਾੜਾ ਗੋਲੀਆਂ ਮਾਰ ਰੱਖਦਾ ਨਵਾਂ ਕੰਮ ਹੈ ਬਤਵਾਸ਼ੀ ਦਾ ਜਿਹਨੂੰ ਅਸੀਂ ਜਾਣਦੇ ਰਹੀਓ ਸਾਡੇ ਗੋਲੀ ਮਾਰ ਜਾਂਦੇ ਅੱਗੇ ਦੁਸ਼ਮਣੀ ਕਿਸੇ ਦਾ ਹੁੰਦੀ ਉਹਦਾ ਘਰ ਤੋਂ ਰਾਹ ਬਦਲ ਕੇ ਵਗ ਜਾਂਦੇ ਕਿੱਥੇ ਤੇ ਹਰ ਨੂੰ ਸੋਦੇ ਨਾ ਘਰੇ ਵੜ ਜਾਂਦੇ ਬਚਤ ਰਹਿ ਜਾਂਦੀ ਫੋਲ ਬਚਤ ਕਿੱਧਰ ਰੱਖੀ ਵੀਰ ਹੁੰਦਾ ਜਦੋਂ ਕੋਈ ਮਿਲਣ ਆਉਂਦਾ ਉਹਦੇ ਹੱਥਾਂ 'ਚ ਨਹੀਂ ਰਹਿੰਦੀ ਵੀ ਸਿੱਧੇ ਬੈਠਾ ਇਹਨਾਂ ਕੋਲ ਤਰਦਾ ਤਾਂ ਨਹੀਂ ਤਮ ਇਹ ਆਪਦੇ ਹੀ ਬੈਠਾ ਉਹਨੂੰ ਉੱਪਰ ਵਿਸ਼ਵਾਸ ਨਹੀਂ ਰਿਹਾ ਕਿਸੇ 'ਤੇ ਕਿ ਹੋ ਗਿਆ ਵਾ ਸਰਕਾਰਾਂ ਨੇ ਪੈਦਾ ਕਰਤਾ ਸਾਡੇ ਕੋਲੋਂ ਸਰਹੰਦਾ ਦੀ ਘਾਟ ਹੈ ਸਾਡੇ ਜਵਾਨ ਜੇ ਬਾਹਰ ਪੁਲਿਸ ਨੂੰ ਭੱਜ ਰਹੇ ਨੇ ਸਿਰਫ ਇਹਨੇ ਕਰਬੂਤਾਂ ਕਰਕੇ ਭੱਜ ਰਹੇ ਆ ਸਾਡੇ ਸਿਸਟਮ ਨਹੀਂ ਇੱਥੇ ਸਾਡੀ ਕਾਨੂੰਨ ਦੀ ਇੱਥੇ ਕਾਨੂੰਨ ਦਾ ਤਾਂ ਇਹਨਾਂ ਨੇ 302 ਦਾ ਪਰਚਾ ਕਰਾ ਕੇ ਅੱਗੇ ਹੱਥ ਘਰੀ ਬੂਟ ਤੇ ਲੱਗਦੀ ਨਾ ਬੰਦਾ ਸ਼ਰਮ ਮੰਦਾ ਯਾਰ ਮੈਂ ਕੀ ਉਹ ਜਾ ਕਰਤਾ ਜਿਹੜਾ ਮੇਰੇ ਮੇਰੇ ਗੁੱਟ ਦੀਆਂ ਸੰਗਲ ਲੱਗ ਗਿਆ ਹੁਣ 302 ਦਾ ਪਰਚਾ ਕਰਾ ਕੇ ਰੀਲਾਂ ਪਾਉਂਦਾ ਗਾਧਾ ਨਾਲੇ ਕੇ ਚੱਲਦੇ ਨੇ ਤੇ 2 ਜਨ ਵਰਗੇ ਸਾਡਾ ਵੀ ਲੋਕਾਂ ਨੂੰ ਫੋਲੋ ਕਰਦਾ ਪਰ ਇਹ ਮੈਂ ਕਿੰਨੀ ਕੀਤਾ ਸਾਡੀਆਂ ਸਰਕਾਰਾਂ ਨੇ ਜੇ ਸਾਡੇ ਨੌਜਵਾਨ ਕਾਮਯਾਬ ਹੋ ਗਏ ਉਹ ਕਿਵੇਂ ਤਲਵੇ ਚੱਟਣ ਇਹਨਾਂ ਦੇ ਥੱਲੇ ਲੱਗਣ ਜਿਹੜੇ ਜਿਵੇਂ ਕਹਿੰਦੇ ਐਵੇਂ ਇਹਨੂੰ ਪੈਸੇ ਦੇਣ ਫੇਰ ਉਹ ਕੰਮ ਕਰ ਸਕਦੇ ਆ ਇਹਦੇ ਵਿੱਚ ਸੋਚੋ ਭਾ ਕੇ ਭਾਜਪੀ ਨੇ ਇੱਕ ਵਾਰੀ ਵੀ ਲੋਰੋ ਹ ਬੰਦੇ ਦੇ ਵਿੱਚ ਕ੍ਰਾਈਮ ਹੋਇਆ ਬਾਬਾ ਸਦਕੀ ਮਾਰਿਆ ਹੁਣ ਤਾਂ ਨਵੇਂ ਨਵੀਂ ਤਕਨੀਕ ਇਹਨਾਂ ਦੇ ਕੋਲੇ ਆ ਗਈ ਹੁਣ ਮੇਰੇ ਨਾਲ 10 ਗਨ ਮੈਂ ਸਿਕورٹی ਵਾਲੇ ਹੁਣ ਪੇਪਰ ਸਪਰੇਅ ਕਰਦੇ ਤੀਨ ਨੂੰ ਸਰਕਾਰ ਨੂੰ ਪਤਾ ਤਕਨੀਕਾ ਕੌਣ ਲੰਦਾ ਗੋਰਸ ਵੀ ਬਣਾਰੀ ਪੇਪਰ ਸਪਰੇਅ ਤੇ ਬੈਠ ਬੈਠ ਤੋ ਜਿਹਦੇ ਅਗਲਾ ਕਰਨਾ ਹੈ ਇੱਥੇ ਪੇਪਰ ਸਪਰੇਅ ਕਰਦੇ ਤੁਸੀਂ ਸਾਰੇ ਓਪਰੇ ਬੁੜੇ ਬੱਚੇ ਬੜੇ ਭੱਜ ਜਾਊਗਾ ਅਗਲਾ ਹੋੜੀਆਂ ਮਾਰ ਕੇ ਬਾੜ ਪਾਜ ਜਾਂਦਾ ਤਾਂ ਜੋ ਆਦਤ ਦੇ ਵਿੱਚ ਜਿਹੜੇ ਚਸ਼ਮਦੀਦ ਹੁੰਦੇ ਉਹ ਗਵਾਹੀ ਵੀ ਨਾ ਦੇ ਸਕਣ ਜਦੋਂ ਤੇ ਇਧਰ ਸੁਪਰੀ ਕਰਦੇ ਤਾਂ ਵਿਸ਼ੱਕਾਂ ਲੱਗ ਜਾਣਗੀਆਂ ਤੇ ਅਗਰ ਇਸ ਵਿੱਚ ਦੋਨੀਆਂ ਅੱਖਾਂ ਚ ਹੰਝੂ ਡੁੱਲਦੇ ਪਰ ਮੈਨੂੰ ਪਤਾ ਹੀ ਨਹੀਂ ਪਿਆ ਕਿ ਮੇਰੇ ਖੱਬੇ ਕੌਣ ਸੱਜੇ ਕੌਣ ਹੈ ਪਰ ਜਦੋਂ ਜੱਜ ਕੋਲ ਜਾ ਕੇ ਤੇ ਸਜ਼ਾ ਹੋਊਗੀ ਉਹ ਕਹਿਣ ਕਿ ਤੁਹਾਡੇ ਦਾ ਸਪਰੇ ਹੋਈ ਤੁਸੀਂ ਕਿਵੇਂ ਵੇਖ ਲੈ ਦੋਸ਼ੀ ਕੌਣ ਕਾਹਦੇ ਨੂੰ ਸਜ਼ਾ ਵੀ ਨਾ ਹੋਵੇ ਇਹੋ ਜਿਹਾ ਇੰਤਜ਼ਾਮ ਵੀ ਕਰ ਲੈ ਵੀ ਬੰਦਾ ਵੀ ਮਾਰ ਦੇਣਗੇ ਕਿ ਮﻘਦਮਾ ਵੀ ਨਾ ਚੱਲੇ ਉਹਨੂੰ ਸਜ਼ਾ ਵੀ ਨਾ ਹੋਵੇ ਤੁਸੀਂ ਅੱਜ ਤੱਕ ਧਿਆਨ ਨਾ ਦੇਖਿਆ ਜਿੰਦੇ ਗੈਂਗਸਟਰ ਤੇ ਪਰਚੇ ਚੱਲਦੇ ਸੈਂਕੜਿਆਂ ਦੇ ਵਿੱਚ ਚੱਲਦੇ ਕਦੇ ਕਿਸੇ ਨੂੰ ਸਿੰਗਲ ਕੇਸ ਦੇ ਸਜ਼ਾ ਹੋਈ ਹੈ ਪਰ ਜੋ ਜੁਰਮਦਾਰ ਜਿਹਨੂੰ ਕਈ ਚੋੜੀ ਦੇ ਮਕਦਮੇ ਵਿੱਚ 20 ਸਾਲ ਜੇਲ੍ਹ ਕਿਤਾਦੀ ਆ। 30 ਸਾਲ ਪਾਣਾ ਕਿੰਸੀ? ਤਾਂ ਇਹ ਸਾਰਾ ਕੁਝ ਆਪਣੀ ਮਰਜ਼ੀ ਦਾ ਚਲਾਉਂਦੇ। ਤੁਸੀਂ ਭਾਜਪਾ ਨੂੰ ਪੁੱਛੋ, ਗੁਜਰਾਤ ਕੀ ਰਿਸ਼ਤੇਦਾਰੀ ਆ ਤੁਹਾਡੀ ਲਾਲ ਸਿੰਘ ਮਸ਼ਰੂਈ ਜੀ ਦਾ? ਤੁਸੀਂ ਆ ਜਨਤਾ ਨੂੰ ਕੀ ਪ੍ਰਸਾਦ ਦੇ ਕੇ ਜਾਓਗੇ ਇੱਥੋਂ? ਕਿ ਜਿੱਤਣ ਤੋਂ ਬਾਅਦ ਫਿਰ ਸਾਡੇ ਆਪਣੇ ਸਾਹਾ ਦੀ ਗਿਣਤੀ ਤੁਹਾਡੇ ਨੂੰ ਵਧਾਇਆ ਕਰਨੀ ਆ? ਕਿ ਮੈਂ 1 ਸਾਲ ਹੋਰ ਜੇਲ੍ਹਣਾ ਚਾਹੁੰਦਾ ਹਾਂ? ਸਾਡਾ ਕਿਸਾਨੀ ਦਾ ਸੰਘਰਸ਼ ਚੱਲਦਾ ਹੈ ਸ਼ੁਭ ਕਰਨ ਦੀ ਮੌਤ ਹੋ ਜਾਂਦੀ ਹੈ ਸਾਡੇ ਪੰਜਾਬ ਦੀ ਹੱਦ ਦੇ ਅੰਦਰ ਖੜੇ ਨੌਜਵਾਨ ਗੋਲੀਆਂ ਦੇ ਨਾਲ ਛਲ ਨਹੀਂ ਕੀਤੇ ਜਾਂਦੇ ਆ ਪਰ ਸਾਡਾ ਕੋਈ ਬਾਲੀਬਾਰ ਸੀ ਹੈ ਨਹੀਂ ਭਵੰਤਮਨ ਸਾਹਿਬ ਬੈਠੇ ਦੇਖਦੇ ਆ ਇਕ ਲੋਟਾ ਜਵਾਦ ਜਿਹੜਾ ਅਸੀਂ ਸੀਰੀਰ ਕਰਵਾ ਕੇ ਘਰੇ ਲੈ ਕੇ ਆ ਕੇ ਬਾਈ ਸਾਹਿਬ ਬੱਚਾ ਥੋੜੇ ਸਾਹਮਣੇ ਚੱਪਲਾਂ ਪਾ ਕੇ ਉਹਦੇ ਸ਼ਹਿਰ ਚ ਘੁੰਮਦਾ ਫਿਰਦਾ ਸੀ ਆਠ ਆ ਲਾਵਰ ਆਉਂਦੇ 32 ਫੈਰ ਮਾਰਕੀਟੇ ਵੀ ਕਰ ਦਿੰਦੇ ਹੁੰਦੇ ਤੇ 25 ਸਾਲ ਹੋ ਗਏ ਜੇ ਮੈਂ ਤੁਹਾਡੇ ਕੋਲੇ ਆ ਕੇ ਬੋਲਦਾ ਕਿ ਸਿੱਧੂ ਦਾ ਪੋਤਾਂ ਰਾਜਨੀਤੀ ਕਰਦਾ ਮੇਰੇ ਇਹ ਰਾਜਨੀਤੀ ਕਰਦਾ ਮੈਂ ਤੁਹਾਡੇ ਚਾਹਦਾ ਜੀ ਕੋਈ ਮੈਂ ਕੋਈ ਕਰਦੇ ਆ ਆਪਣਾ ਮਤਦਾਨ ਕਰਨ ਤੋਂ ਪਹਿਲਾਂ ਇਹਨਾਂ ਝਾਲਮਾਨੀਆਂ ਕਰਤੂਤਾ ਸਮਝ ਲਿਓ ਇਹਨਾਂ ਦੇ ਜਿਹੜੇ ਉਮੀਦਵਾਰ ਤੁਹਾਡੇ ਕੋਲੇ ਢੇਜੇ ਨੇ ਕਿਹੜੇ ਸੋਚ ਨੂੰ ਕਿਹੜੀਆਂ ਪਾਲਿਸੀ ਨੂੰ ਲੈ ਕੇ ਤੁਹਾਡੇ ਵਿੱਚ ਆਉਣਗੇ ਕਿ ਚਾਹ ਦੋ ਚਾਰ ਦਿਨ ਤੁਹਾਡੇ ਕੋਲੇ ਮਗਰਮੱਛਲੇ ਹੰਝੂ ਬਹਾ ਸਕਦੇ ਆ ਇਹਨਾਂ ਦੀ ਗੱਲ ਦੇ ਉੱਤੇ ਅਮਲ ਨਾ ਕਰਿਓ ਤੁਹਾਡੇ ਕੋਲੇ ਬੜਾ ਵਧੀਆ ਪੜਿਆ ਲਿਖਿਆ ਨੌਜਵਾਨ ਗੋਡਾ ਜਾਂਚਿਆ ਪਰਖਿਆ ਦੋ ਤਿੰਨ ਮਕਲਾਣਾ ਤੋਂ ਤੁਹਾਡੇ ਵਿੱਚ ਰਹਿ ਰਿਹਾ ਹੈ ਭੈਣ ਅਮਰਤਾ ਨੂੰ ਵੋਟ ਪਾ ਕੇ ਉਹਨੂੰ ਇੱਥੋਂ ਮਜ਼ਬੂਤ ਕਰਕੇ ਤੇ ਜੋ ਇਹ ਸਿੱਧਾ ਪੰਜਾਬ ਦੀ ਅਗਵਾਈ ਬਰਬਦਰ ਵੀ ਨੂੰ ਤੇ ਐਮਐਲਏ ਦੀ ਚੋਣ ਨਹੀਂ ਹੈ ਤੁਹਾਡਾ ਫੈਸਲਾ ਉਹਨਾਂ ਨੂੰ ਹੋਰ ਮਜ਼ਬੂਤ ਕਰੂਗਾ ਇਹੋ ਜਿਹਾ ਭਰੋਸਾ ਦੇ ਕੇ ਅਗੀਆਂ ਵਾਰਾਂ ਮੋਹਾਂ ਲੱਗੇ ਵੀ ਚੰਡੀਗੜ੍ਹ ਬੈਠੀ ਦਿੱਤੀ ਜਾਏ ਤਾਂ ਇਹ ਵੀ ਤੁਹਾਡੇ ਕੋਲ ਲੈ ਕੇ ਕਿ ਜੇ ਤੁਸੀਂ ਇਦਾਂ ਦੇ ਅਮਨ ਤਸੰਦ ਜਿਹੜੇ ਕੈਂਡੀਡੇਟ ਚੁਣੋਗੇ ਤੁਸੀਂ ਅਮਰਮੋਹਨ ਸਿੰਘ ਦਾ ਰਾਜ ਦੇਖਿਆ 10 ਸਾਲ ਉਹਦਾ ਤੇ ਅਜ ਮੋਦੀ ਦੇ 10 ਸਾਲ ਨੂੰ ਕੰਪੇਅਰ ਕਰਕੇ ਵੇਖੋ ਤੁਹਾਡਾ ਮਨ ਆਪਣੇ ਆਪ ਹੀ ਬਣ ਜਾਣਾ ਤਾਂ ਮੇਰੀਆਂ ਇਹੀ ਅਪੀਲਾਂ ਨੇ ਤੁਹਾਡੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਰਹੇ ਸੁੱਖ ਸ਼ਾਂਤੀ ਤਾਰ ਹੋਊਗੀ ਜੇ ਇਹਨਾਂ ਦੀਆਂ ਆ ਜਿਹੜੇ ਜ਼ਾਲਮ ਸਰਕਾਰਾਂ ਨੇ ਇਹਨਾਂ ਦੇ ਕੰਦੀ ਬੇਟ ਨੂੰ ਉਥੋਂ ਸਿਰ ਹਰਾ ਦਿੱਤੇ ਅਸੀਂ ਭੈਣਾ ਮਰਤਾ ਜਿਹੜਾ ਆਪਣਾ ਬੋਰਡ ਦੇਖ ਕੇ ਉਹਨੂੰ ਕੰਮ ਜਾਪਾ ਜੀ ਬਾਹਰ ਦੀ ਗੱਲ ਨਾਲ